ਹੋ ਰਿਹਾ ਹੈ, ਜਿਸ ਕਾਰਨ ਵਿਦਿਆਰਥੀਆਂ ਲਈ ਇੱਥੇ ਪੜ੍ਹਨਾ ਖਤਰੇ ਤੋਂ ਖਾਲੀ ਨਹੀਂ ਹੈ। ਗੰਦੇ ਪਾਣੀ 'ਚ ਸੱਪਾਂ ਦਾ ਖਤਰਾ ਬਣਿਆ ਰਹਿੰਦਾ ਹੈ, ਉੱਥੇ ਬਿਮਾਰੀਆਂ ਵੀ ਫੈਲ ਰਹੀਆਂ ਨੇ। ਕਲਾਸਾਂ ਦੇ ਅੰਦਰ ਤੱਕ ਪਾਣੀ ਭਰਿਆ ਹੋਇਆ ਹੈ। ਪਿੰਡ ਵਾਸੀਆਂ ਨੇ ਕਿਹਾ ਹੈ ਕਿ ਸਰਕਾਰ ਤੇ ਪੰਚਾਇਤ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਬਲਾਕ ਸਿੱਖਿਆ ਅਧਿਕਾਰੀ ਦਾ ਕਹਿਣਾ ਹੈ ਕਿ ਵਿਦਿਆਰਥੀਆਂ ਨੂੰ ਦੂਜੇ ਸਕੂਲ 'ਚ ਸ਼ਿਫਟ ਕੀਤਾ ਜਾ ਰਿਹਾ ਹੈ।
ਕਿ ਹਮੇਸ਼ਾ ਵਾਸਤੇ ਕਰਤਾ?
ਤਮਾਮ ਜੋ ਤਸਵੀਰਾਂ ਨੇ ਕਈ ਸਵਾਲੀਆ ਨਿਸ਼ਾਨ ਪ੍ਰਸ਼ਾਸਨ ਤੇ ਕਿਤੇ ਨਾ ਕਿਤੇ ਖੜੇ ਕਰਦੀਆਂ ਨੇ।
ਬਰਸਾਤ ਕਰੇ ਕਰ ਰਹੇ ਹੈ।
ਆ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਹੈ, ਪਿਛਲੇ ਪੰਜ ਸਾਲ ਤੋਂ ਛੱਪੜ ਦਾ ਪਾਣੀ ਇੱਥੇ ਜਮ੍ਹਾਂ ਹੋ ਰਿਹਾ ਹੈ।
ਬੁਲਾ ਲਓ ਪੰਚਾਇਤ ਪੰਚ ਉਹਦਾ ਹੈ ਕੋਈ ਪਿੰਡ ਵਾਲੇ ਬੰਦੇ।
ਵੇਖਿਆ ਜਾ ਸਕਦਾ ਹੈ ਕਿ ਤਮਾਮ ਜੋ ਬੈਂਚਸ ਨੇ ਜਿੱਥੇ ਬੱਚੇ ਬਹਿ ਕੇ ਪੜ੍ਹਾਈ ਕਰਦੇ ਨੇ, ਉਹ ਪਾਣੀ 'ਚ ਕਿਤੇ ਨਾ ਕਿਤੇ ਡੁੱਬੇ ਹੋਏ ਨਜ਼ਰ ਆ ਰਹੇ ਨੇ। ਵੱਡਾ ਸਵਾਲੀਆ ਨਿਸ਼ਾਨ, ਜੇ ਸ਼ਿਕਾਇਤ ਕੀਤੀ ਗਈ ਸੀ ਤੇ ਪ੍ਰਸ਼ਾਸਨ ਦੇ ਵੱਲੋਂ ਇਸ ਵੱਲ ਕੋਈ ਧਿਆਨ ਕਿਉਂ ਨਹੀਂ ਦਿੱਤਾ ਗਿਆ? ਕਿਉਂਕਿ ਖੜਾ ਪਾਣੀ ਹੈ, ਬਰਸਾਤਾਂ ਦਾ ਦਿਨ ਹੈ, ਛੱਪੜ ਦਾ ਪਾਣੀ ਹੈ, ਸੱਪ ਇੱਥੇ ਆ ਸਕਦੇ ਨੇ, ਜੋ ਮੱਛਰ ਆ ਸਕਦੇ ਨੇ, ਹੋਰ ਕਈ ਜੀਵ ਜੰਤੂ ਆ ਸਕਦੇ ਨੇ।
ਕਿ ਹਮੇਸ਼ਾ ਵਾਸਤੇ ਕਰਤਾ? ਬਰਸਾਤ ਕਰੇ ਕਰ ਰਹੇ ਹੈ।
ਬਿਮਾਰੀਆਂ ਨੂੰ ਸੱਦਾ ਦੇਣ ਦਾ ਪੂਰਾ ਜੋ ਪ੍ਰੋਗਰਾਮ ਹੈ ਇੱਥੇ ਕੀਤਾ ਗਿਆ ਹੈ। ਪਰ ਵੱਡਾ ਸਵਾਲੀਆ ਨਿਸ਼ਾਨ ਕਿ ਇਸ ਸਰਕਾਰੀ ਐਲੀਮੈਂਟਰੀ ਸਕੂਲ ਦੇ ਵੱਲ ਕਿਸੇ ਦੇ ਵੱਲੋਂ ਧਿਆਨ ਕਿਉਂ ਨਹੀਂ ਦਿੱਤਾ?
ਬੁਲਾ ਲਓ ਪੰਚਾਇਤ ਪੰਚ ਉਹਦਾ ਹੈ ਕੋਈ ਪਿੰਡ ਵਾਲੇ ਬੰਦੇ।
ਮੈਂ ਇੱਕੀ ਛੇ ਇੱਕੀ ਨੂੰ ਇੱਥੇ ਆਇਆ ਜੀ।
ਚਾਰ ਸਾਲ ਹੋ ਗਏ।
ਚਾਰ ਸਾਲ ਹੋ ਗਏ ਨੇ।
ਤੇ ਇਹ ਜਿਹੜੀ ਪ੍ਰੋਬਲਮ ਹੈ ਪਾਣੀ ਨਿਕਾਸੀ ਦੀ, ਇਹ ਕਿੰਨੇ ਟਾਈਮ ਤੋਂ ਹੈ?
ਹਾਂਜੀ,
ਇਹਦੇ ਬਾਰੇ ਕੋਈ ਅਧਿਕਾਰੀਆਂ ਨੂੰ ਲਿਖਿਆ ਤੁਸੀਂ ਸਿੱਖਿਆ ਵਿਭਾਗ ਦੇ?
ਹਾਂਜੀ, ਜਦੋਂ ਇਹ ਕੰਧ ਡਿੱਗੀ ਉਸ ਤੋਂ ਬਾਅਦ ਅਸੀਂ ਲਿਖਤਾ ਜੀ ਡਿਪਾਰਟਮੈਂਟ ਨੂੰ, ਉਸ ਤੋਂ ਬਾਅਦ ਚੋਣ ਜਾਬਤਾ ਲੱਗ ਗਿਆ।
ਹੂੰ ਹੂੰ
ਹੁਣ ਵੀ ਅਸੀਂ ਨੌ ਸੱਤ ਨੂੰ ਬੀਡੀਓ ਸਾਹਿਬ ਨੂੰ ਦੇ ਕੇ ਆਏ ਹਾਂ ਐਪਲੀਕੇਸ਼ਨ, ਆਪਣੇ ਡਿਪਾਰਟਮੈਂਟ ਨੂੰ ਦਿੱਤੀ ਹੋਈ ਆ, ਬੀਡੀਓ ਸਾਹਿਬ ਨੂੰ ਦੇ ਕੇ ਗਏ ਹਾਂ।
ਪੰਚਾਇਤ ਵਿਭਾਗ ਨੇ ਵੀ ਦੇਈ ਹੈ।
ਹਾਂਜੀ, ਪੰਚਾਇਤ ਵਿਭਾਗ ਨੂੰ ਦੇ ਦੇ ਤੇ ਸੈਕਟਰੀ ਜਸਵੀਰ ਸਿੰਘ ਉਹ ਦੇਖ ਕੇ ਵੀ ਗਏ ਨੇ। ਉਸ ਤੋਂ ਬਾਅਦ ਬਾਰਿਸ਼ ਹੋ ਗਈ, ਉਹਨਾਂ ਨਾਲੋਂ ਕਿਹਾ ਗਿਆ ਸੀ ਵੀ ਅਸੀਂ ਕੰਧ ਕਢਾ ਦਾਂਗੇ ਇੱਕ ਅੱਧੇ ਦਿਨ ਚ ਮਿਸਤਰੀ ਲਾ ਦਾਂ।
ਹੂੰ ਪਰ ਹੁਣ ਹਾਲਾਤ ਕੀ? ਚੌਵੀ ਘੰਟੇ ਬਰਸਾਤ ਬੰਦ ਹੋ ਗਈ ਹੈ, ਚੌਵੀ ਘੰਟੇ ਬਾਅਦ ਹੀ ਪਾਣੀ ਖੜ੍ਹਿਆ ਹੈ।
ਹਾਂਜੀ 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 ਹਾਂ।
ਹਾਲਾਤ ਜੀ ਬਹੁਤ ਮੰਦੇ ਨੇ। ਹੁਣ ਤੁਸੀਂ ਦੇਖ ਰਹੇ ਹੋ, ਮੱਛੀ ਆਉਂਦੇ ਨੇ, ਸੱਪ ਆਉਂਦੇ ਨੇ। ਪੰਜ ਸਾਲ ਤੋਂ ਬੱਚਾ ਲੈ ਕੇ ਸੱਤਵੀਂ ਪੰਜਵੀਂ ਤੱਕ ਪੜ੍ਹਦੇ ਨੇ, ਵੀ ਉਹਨਾਂ ਦਾ ਦੇਖ ਲਓ ਹਾਲ ਕੀ ਹੁੰਦਾ ਹੁਣ, ਵਿੱਚ ਵੜੂਗਾ ਉਹ ਤੈਨੂੰ ਪਤਾ ਬਿਮਾਰੀ ਫੈਲੂਗੀ ਬਾਕੀ।
ਹੂੰ ਹੂੰ।
ਤੇ ਸਾਡੇ ਨਾਲ ਰਿਚਾ ਗੋਇਲ ਜੁੜੇ ਹੋਏ ਨੇ, ਐਸਡੀਐਮ samana. ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਅਸੀਂ ਤਸਵੀਰਾਂ ਵੇਖ ਪਾ ਰਹੇ ਨੇ samana ਦੇ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਦੀਆਂ। ਉਹ ਸਕੂਲ ਘੱਟ ਛੱਪੜ ਜ਼ਿਆਦਾ ਨਜ਼ਰ ਆ ਰਿਹਾ। ਮੈਮ, ਤੁਸੀਂ ਮੈਨੂੰ ਸੁਣ ਪਾ ਰਹੇ ਹੋ?
ਹਾਂਜੀ ਹਾਂਜੀ।
ਜੀ, ਤੇ ਆ ਸਕੂਲ ਦੀਆਂ ਤਸਵੀਰਾਂ ਸਮ ਜੀ
ਸੁਬਾਹ ਮੇਰੇ ਧਿਆਨ 'ਚ ਇਹ ਮੈਟਰ ਆਇਆ ਸੀਗਾ ਕਿ ਉੱਥੇ water logging ਬਹੁਤ ਜ਼ਿਆਦਾ ਸਕੂਲ 'ਚ। ਤਾਂ ਪਹਿਲੀ ਗੱਲ ਤਾਂ ਕੱਲ੍ਹ ਵੀ ਪੀ ਓ ਵੱਲੋਂ ਜਿਹੜਾ ਹੈਗਾ ਪ੍ਰਾਇਮਰੀ ਸਕੂਲ ਹੈ ਤਾਂ ਸਟੂਡੈਂਟਸ ਨੂੰ ਹਾਈ ਸਕੂਲ 'ਚ ਸ਼ਿਫਟ ਕਰ ਦਿੱਤਾ ਗਿਆ ਸੀ।
ਹੂੰ ਹੂੰ
ਹੁਣ ਮੌਕੇ 'ਤੇ ਉੱਥੇ ਜਿਹੜਾ ਹੈਗਾ ਵਾਟਰ ਦੀ ਪੰਪਿੰਗ ਆਊਟ ਲਈ ਇੰਜਨਸ 'ਤੇ ਭੇਜੇ ਗਏ ਨੇ ਸੀਵਰੇਜ 'ਤੇ, ਉਹ ਜਿਹੜੀ ਬਲੋਕੇਜ ਆ ਉਹ ਖੁਲਵਾਈ ਜਾ ਰਹੀ ਹੈ ਅਤੇ ਕੰਸਰਨ ਬੀ ਡੀ ਓ ਅਤੇ ਐਸ ਡੀ ਓ ਸੀਵਰੇਜ board ਨੂੰ ਅਸੀਂ ਹਦਾਇਤਾਂ ਦਿੱਤੀਆਂ ਨੇ ਸਖਤ ਕਿ ਇਹਦਾ ਤੁਰੰਤ ਠੀਕ ਕਰੋ ਅਤੇ ਅੱਗੇ ਵਾਸਤੇ ਵੀ ਉੱਥੇ ਕੋਈ ਬਲੋਕੇਜ ਨਹੀਂ ਹੋਣੀ ਚਾਹੀਦੀ, ਤਾਂ ਜੋ ਇਹ ਜਿਹੀ ਘਟਨਾ ਜਿਹੜੀ ਹੈ ਦੁਬਾਰਾ ਨਾ ਹੋਵੇ।
ਹੂੰ ਮੈਮ, ਪਿਛਲੇ ਪੰਜ ਸਾਲਾਂ ਤੋਂ ਆਹੀ ਸਥਿਤੀ ਬਣੀ ਹੋਈ ਹੈ। ਪਹਿਲਾਂ ਇਸ ਸਮੱਸਿਆ ਦਾ ਹੱਲ ਕਿਉਂ ਨਹੀਂ ਕੱਢਿਆ ਗਿਆ, ਵੇ ਆਊਟ ਕਿਉਂ ਨਹੀਂ ਕੱਢਿਆ ਗਿਆ? ਕਿਉਂਕਿ ਛੋਟੇ ਛੋਟੇ ਬੱਚੇ ਪੜ੍ਹਦੇ ਨੇ, ਬਿਮਾਰੀਆਂ ਹੋਣ ਦਾ ਡਰ ਹੈ, ਹੋਰ ਵੀ ਕੋਈ ਜੀਵ ਜੰਤੂ ਪਾਣੀ ਚ ਆ ਸਕਦੇ ਨੇ।
ਐਕਚੁਅਲੀ ਸਕੂਲ ਦਾ ਜਿਹੜਾ ਲੈਵਲ ਹੈ ਬਹੁਤ ਡਾਊਨ ਹੈ। ਇਸ ਸੰਬੰਧੀ ਮੇਰੇ ਹੁਣ ਧਿਆਨ 'ਚ ਆਇਆ ਜਦੋਂ ਮੈਂ ਇੱਥੇ ਚਾਰਜ ਸੰਭਾਲਿਆ, ਤਾਂ ਹੁਣ ਇਸ ਜਿਹੜਾ ਹੈਗਾ ਸਮੱਸਿਆ ਦਾ ਜ਼ਰੂਰ ਪ੍ਰਾਇਰਟੀ 'ਤੇ ਹੱਲ ਕੀਤਾ ਜਾਊ।
ਹੂੰ ਹੂੰ ਨਹੀਂ, ਪਰ ਜੋ ਸਕੂਲ ਦੇ ਅਧਿਕਾਰੀ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪਹਿਲੇ ਕਈ ਟਾਈਮ ਤੋਂ ਜੋ ਐਜੂਕੇਸ਼ਨ ਡਿਪਾਰਟਮੈਂਟ ਨੇ ਉਸ ਨੂੰ ਐਪਲੀਕੇਸ਼ਨ ਲਿਖੀ ਸੀ ਤੇ ਇਸ ਗੱਲ ਬਾਰੇ ਜਾਣੂ ਕਰਵਾਇਆ ਸੀ।
ਹਾਂਜੀ, ਤਾਂ ਮੈਂ ਉਹੀ ਕਹਿ ਰਹੀ ਹਾਂ ਨਾ, ਬੇਸਿਕਲੀ ਤਾਂ ਇਹ ਐਜੂਕੇਸ਼ਨ ਡਿਪਾਰਟਮੈਂਟ ਨੇ ਮੈਟਰ ਦੇਖਣਾ ਸੀਗਾ, ਤਾਂ ਉਹਨਾਂ ਵੱਲੋਂ ਸਾਡੇ ਐਸ ਡੀ ਐਮ ਦਫ਼ਤਰ ਕੋਈ ਇਸ ਸੰਬੰਧੀ ਨਾ ਸੂਚਨਾ ਦਿੱਤੀ ਗਈ ਜਾਂ ਨਾ ਕੋਈ ਫੰਡਸ ਸੀ ਕੀਤੇ ਗਏ ਨੇ, ਕਿਉਂਕਿ ਐਜੂਕੇਸ਼ਨ ਡਿਪਾਰਟਮੈਂਟ ਨੇ ਆਪਣੇ ਫੰਡਸ 'ਤੇ ਕੰਮ ਕਰਵਾਉਣਾ ਹੈ।
ਹੂੰ ਹੂੰ ਹੂੰ
ਤਾਂ ਅੱਜ ਹੀ ਮੈਂ B P O, B D P O, S D O sewerage board ਸਭ ਦਾ ਟਾਈ ਅਪ ਕਰਵਾ ਕੇ ਇਸ ਦਾ ਕੰਮ ਕਰਵਾ ਰਹੀ ਹਾਂ।
ਹੂੰ
ਅਤੇ ਆਪਾਂ ਜਿਹੜੇ ਕੰਸਰਨਡ ਡਿਪਟੀ ਡੀ ਓ ਨੇ ਉਹਨਾਂ ਨੂੰ ਵੀ ਅਸੀਂ ਬੁਲਾ ਕੇ ਪੁੱਛ ਰਹੇ ਹਾਂ ਕਿ ਇਹਨੂੰ ਕਿਉਂ ਨਹੀਂ ਕਰਵਾਇਆ ਜਾ ਰਿਹਾ ਅਤੇ ਕੀਤਾ ਜਾਵੇ, ਅਤੇ ਜਿਹੜੇ ਜ਼ਿੰਮੇਦਾਰ ਵਿਅਕਤੀ ਹੋਣਗੇ ਉਹਨਾਂ ਦੇ ਖਿਲਾਫ ਐਕਸ਼ਨ ਲਿੱਤਾ ਜਾਊ।
ਹੂੰ ਮੈਮ, ਸਾਰੇ ਸਕੂਲ ਖੁੱਲ ਗਏ ਨੇ, ਜ਼ਾਹਰ ਜਿਹੀ ਗੱਲ ਹੈ ਇੱਕ ਜੁਲਾਈ ਤੋਂ ਸਮਰ ਵਕੇਸ਼ਨ ਦੇ ਬਾਅਦ, ਤੋਂ ਕਿਤੇ ਕਿਤੇ ਤੁਹਾਨੂੰ ਨਹੀਂ ਲੱਗਦਾ ਆ ਪੂਰੀ ਜੋ ਸਿਨੈਰੀਓ ਕ੍ਰੀਏਟ ਹੋਇਆ ਹੈ, ਇਸ ਦੇ ਨਾਲ ਬੱਚਿਆਂ ਦੀ ਪੜ੍ਹਾਈ ਤੇ ਕਿਤਨਾ ਕਿਤੇ ਇਫੈਕਟ ਪੈਂਦਾ ਹੈ?
ਨਹੀਂ, ਚਲੋ ਦੇਖੋ, ਉਹ ਚੀਜ਼ ਦੀ ਤਾਂ ਕਾਫੀ ਸਕੂਲ 'ਚ ਇਹ ਪ੍ਰੋਬਲਮ ਰਹਿੰਦੀ ਹੈ ਕਿ ਆਪਾਂ ਕਲੋਨੀ 'ਚ, ਸ਼ਹਿਰ 'ਚ ਵੀ ਦੇਖੀਏ ਤੇ ਇੱਕਦਮ ਇੰਨੀ ਜ਼ਿਆਦਾ ਬਰਸਾਤ ਹੁੰਦੀ ਹੈ, ਦੇਖੋ ਥੋੜ੍ਹਾ ਟਾਈਮ ਪਾਣੀ ਖੜ੍ਹਦਾ, ਇੱਥੇ ਥੋੜ੍ਹਾ ਜ਼ਿਆਦਾ ਲੰਬਾ ਸਮਾਂ ਖੜ੍ਹੇ ਇਸ ਸਕੂਲ 'ਚ।
ਹੂੰ ਹੂੰ ਹੂੰ
ਅਤੇ ਪੜ੍ਹਾਈ ਨੂੰ ਲੈ ਕੇ ਤਾਂ ਦੇਖੋ ਤੁਹਾਨੂੰ ਦੱਸ ਰਹੇ ਹਾਂ ਕਿ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਅਸੀਂ ਸ਼ਿਫਟ ਕਰਤਾ, ਪੜ੍ਹਾਈ ਦਾ ਕੋਈ ਨੁਕਸਾਨ ਨਹੀਂ ਹੋਇਆ।
ਹੂੰ ਜੀ।
ਬਟ the problem is ਕਿ ਜਿਹੜਾ ਉੱਥੇ ਸਕੂਲ ਦੀ ਲੈਵਲਿੰਗ ਹੈ ਅਤੇ ਉੱਥੋਂ ਦੀ ਪਾਣੀ ਦੀ ਨਿਕਾਸੀ, ਉਸ ਸੰਬੰਧੀ ਕਿਹੜਾ ਹੱਲ ਹੋਣਾ ਚਾਹੀਦਾ ਸਮੇਂ ਸਿਰ, ਉਹ ਜ਼ਰੂਰ ਕਰਵਾਇਆ ਜਾਊਗਾ ਅਤੇ ਜ਼ਿੰਮੇਦਾਰ ਵਿਅਕਤੀਆਂ ਦੇ ਅਗੇਂਸਟ ਐਕਸ਼ਨ ਲਿਆ ਜਾਊਗਾ।
ਨਹੀਂ ਤੇ ਜੋ ਬੱਚੇ ਨੇ ਛੋਟੇ ਛੋਟੇ, ਉਹਨਾਂ ਨੂੰ ਕਿੱਥੇ ਸ਼ਿਫਟ ਕੀਤਾ ਗਿਆ ਹੈ? ਕਿੱਥੇ ਉਹ ਪੜ੍ਹਾਈ ਕਰ ਰਹੇ ਨੇ ਅੱਜਕੱਲ?
ਹਾਈ ਸਕੂਲ, ਹਾਈ ਸਕੂਲ ਹੈ ਜੀ ਉੱਥੇ mavi kalan, ਉਹਨੂੰ ਹਾਈ ਸਕੂਲ ਨਾਲ ਹੀ ਉੱਥੇ ਕੋਲ ਹਾਈ ਸਕੂਲ ਹੈ, ਉੱਥੇ ਸ਼ਿਫਟ ਕੀਤਾ, ਉੱਥੇ ਕਲਾਸਿਸ ਲੱਗ ਰਹੀ ਉਹਨਾਂ ਦੀ, ਅੱਜ ਵੀ ਲੱਗ ਰਹੀ ਹੈ।
ਹੂੰ ਨਹੀਂ ਤੇ ਕਿੰਨੀ ਕੁ ਦੇਰ ਤੱਕ ਆ ਸਮੱਸਿਆ ਦਾ ਹੱਲ ਹੋ ਜਾਏਗਾ, ਜੋ ਵਾਟਰ ਹੈ ਉਸ ਨੂੰ ਪੰਪ ਆਊਟ ਕਰ ਲਿਆ ਜਾਏਗਾ?
ਅੱਜ ਅੱਜ ਸ਼ਾਮ ਤੱਕ ਪਾਣੀ, ਸ਼ਾਮ ਤੱਕ ਪਾਣੀ ਨਿਕਲ ਜੂਗਾ ਜੀ, ਸ਼ਾਮ ਤੱਕ। ਹੁਣ ਤਾਂ ਸ਼ੁਰੂ ਹੋ ਗਿਆ ਤੇ ਤਿੰਨ ਚਾਰ ਵਜੇ ਤੱਕ ਪਾਣੀ ਸਾਰਾ ਕੱਢ ਦਿੱਤਾ ਜਾਊਗਾ ਅਤੇ ਅੱਗੇ ਵਾਸਤੇ ਇਹਦਾ ਜਿਹੜਾ ਹੈਗਾ ਐਜੂਕੇਸ਼ਨ ਆਫਿਸਰ ਨਾਲ ਬੈਠ ਕੇ ਇਹਦਾ ਸਮੱਸਿਆ ਦਾ ਹੱਲ ਕੀਤਾ ਜਾਊਗਾ ਕਿ ਤਾਂ ਜੋ ਜੋ ਲੋੜੀਂਦੇ ਪ੍ਰਬੰਧ ਨੇ ਪਹਿਲਾਂ ਹੀ ਕੀਤੇ ਜਾਣ।
ਹੂੰ ਕਿੰਨੀ ਕੁ ਤਾਦਾਦ 'ਚ ਇੱਥੇ ਬੱਚੇ ਪੜ੍ਹਦੇ ਨੇ ਮੈਮ, ਤੁਹਾਡੇ ਕੋਲ ਕੋਈ ਇਨਫੋਰਮੇਸ਼ਨ, ਸਟਰੈਂਥ ਕਿੰਨੀ ਉਹਨਾਂ ਦੀ?
ਨਹੀਂ, ਇਸ ਚੀਜ਼ ਬਾਰੇ ਸਾਨੂੰ ਜਾਣਕਾਰੀ ਨਹੀਂ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਐਸਡੀਐਮ samana ਸਾਡੇ ਨਾਲ ਜੁੜੇ ਸੀ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਸ਼ਿਕਾਇਤ ਸਾਨੂੰ ਮਿਲ ਚੁੱਕੀ ਹੈ, ਜੋ ਪਾਣੀ ਹੈ ਉਹ ਪੰਪ ਆਊਟ ਕਰ ਲਿਆ ਜਾਏਗਾ। ਤੇ ਸਾਡੇ ਨਾਲ ਦਰਸ਼ਨ ਸਿੰਘ ਸਰਪੰਚ ਜੁੜੇ ਨੇ ਪਿੰਡ mavi kalan ਦੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news eighteen punjab ਤੇ। samana ਦੇ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਦੀਆਂ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ, ਉਹ ਸਕੂਲ ਘੱਟ ਛੱਪੜ ਨਜ਼ਰ ਆ ਰਿਹਾ ਹੈ।
ਛੱਪੜ ਫੁੱਲ ਹੋਇਆ ਪਿਆ ਜੀ ਬਿਲਕੁਲ।
ਹੂੰ
ਇਹ ਛੱਪੜ ਦੇ ਵਿੱਚ ਨਾ ਜੋ ਮਸ਼ੀਨ ਲੱਗੂਗੀ ਬੋਰ ਲਾਉਣ ਵਾਲੀ, ਤਾਂ ਪਾਣੀ ਨਿਕਲੂਗਾ ਜੀ।
ਹੂੰ
ਪਾਣੀ ਨਹੀਂ, ਕਿਸੇ ਪਾਸੇ ਨਿਕਾਸੀ ਹੈ ਹੀ ਨਹੀਂ ਜੀ ਪਾਣੀ ਦੀ।
ਨਹੀਂ ਦਰਸ਼ਨ ਸਿੰਘ ਜੀ, ਪਿਛਲੇ ਕੀ ਪੰਜ ਸਾਲਾਂ ਤੋਂ ਆ ਸਮੱਸਿਆ ਬਣੀ ਹੋਈ ਹੈ ਇੱਥੇ, ਤੁਸੀਂ ਕਿਸੇ ਨੂੰ ਅਪਰੋਚ ਕੀਤਾ, ਗੱਲਬਾਤ ਕੀਤੀ?
ਪਿੱਛੇ ਇਹ ਹਾਂਜੀ ਹਾਂਜੀ ਇਹ ਬਹੁਤ ਵਾਰੀ ਲਿਖ ਕੇ ਵੀ ਦਿੱਤਾ ਜੀ ਅਸੀਂ। ਸਾਡੇ ਲਵੇ ਫੰਡ ਵੀ ਪਿਆ ਜੀ, ਪੰਚਾਇਤ ਫੰਡ ਵੀ ਪਿਆ।
ਹੂੰ
ਉਹਨਾਂ ਨੂੰ ਕਈ ਵਾਰੀ ਹੁਣ ਪ੍ਰਬੰਧਕ ਲੱਗੇ ਹੋਏ ਨੇ ਜੀ, ਇਸ ਕਰਕੇ ਪੰਚਾਇਤਾਂ ਭੰਗ ਹੋ ਗਈਆਂ ਸੀਗੀਆਂ, ਪ੍ਰਬੰਧਕ ਲੱਗੇ ਹੋਏ ਨੇ ਜੀ।
ਹੂੰ ਨਹੀਂ ਆਜੋ।
ਪ੍ਰਬੰਧਕ ਨੂੰ ਵੀ ਚਾਹੀਦਾ ਇਹ ਬਣਵਾ ਦੇਣ ਕੰਧ ਜੀ। ਪੇਮੈਂਟ ਤਾਂ ਪਈ ਆ ਜੀ।
ਹੂੰ ਨਹੀਂ ਪਰ ਜੀ ਜੀ ਪੇਮੈਂਟ ਪਈ ਹੈ ਤੇ ਫਿਰ ਸਮੱਸਿਆ ਦਾ ਹੱਲ ਕਿਉਂ ਨਹੀਂ ਹੁੰਦਾ ਪਿਆ?
ਉਹ ਕੋਈ ਉਹ ਧਿਆਨ ਹੀ ਨਹੀਂ ਦੇ ਰਹੇ ਜੀ। ਮੈਂ ਤਾਂ ਬੀਡੀਓ ਸਾਹਿਬ ਨੂੰ ਵੀ ਕਿਹਾ ਜੀ, ਪ੍ਰਬੰਧਕ ਸਾਹਿਬ ਨੂੰ ਵੀ ਕਿਹਾ ਜੀ।
ਹੂੰ ਹੂੰ
ਤੇ ਇੱਥੋਂ ਢਾਈ ਕੁ ਸਾਲ ਪਹਿਲਾਂ ਜੀ ਇੱਕ ਬੱਚੇ ਦੀ ਵੀ ਮੌਤ ਹੋ ਚੁੱਕੀ ਆ।
ਅੱਛਾ, ਉਹ ਕਾਰਨ ਕੀ ਬਣਿਆ ਸੀ ਬੱਚੇ ਦੀ ਮੌਤ ਦਾ?
ਉਹ ਕਾਰਨ ਇਸੇ ਇਸ ਦੇ ਨਾਲ ਛੱਪੜ ਆ ਜੀ, ਸਾਰੇ ਪਿੰਡ ਦਾ ਪਾਣੀ ਇਹ ਛੱਪੜ ਦੇ ਵਿੱਚ ਆਉਂਦਾ ਜੀ। ਉਹ ਛੱਪੜ ਇੰਨਾ ਓਵਰਫਲੋ ਹੋ ਗਿਆ ਜੀ, ਉਸ ਛੱਪੜ ਦੇ ਵਿੱਚ ਵੀ ਬੱਚਾ ਡੁੱਬ ਕੇ ਮਰ ਗਿਆ ਸੀਗਾ।
ਹੂੰ ਨਹੀਂ, ਤੁਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਅਪਰੋਚ ਕੀਤਾ, ਉਹਨਾਂ ਨਾਲ ਗੱਲਬਾਤ ਕੀਤੀ ਕਿ ਆ ਜੋ ਸਮੱਸਿਆ ਉੱਥੇ ਸਰਕਾਰੀ ਐਲੀਮੈਂਟਰੀ ਸਕੂਲ 'ਚ ਵੇਖਣ ਨੂੰ ਮਿਲ ਰਹੀ ਹੈ?
ਹਾਂਜੀ ਹਾਂਜੀ, ਇਹ ਤਾਂ ਨਾ ਜੋ ਇੱਥੇ ਹੈੱਡਮਾਸਟਰ ਸਾਹਿਬ ਨੇ, ਉਹਨਾਂ ਨੇ ਸਾਰਾ ਅੱਗੇ ਕਹਿਤਾ ਸੀਗਾ ਜੀ।
ਹੂੰ
ਅੱਜ ਪੱਤਰਕਾਰ ਸਾਹਿਬ ਵੀ ਆਏ ਸੀਗੇ, ਉਹ ਸਾਰੀਆਂ ਫੋਟੋਆਂ ਖਿੱਚ ਕੇ ਲੈ ਗਏ, ਅਸੀਂ ਵੀ ਅੱਗੇ ਫੋਟੋਆਂ ਸੈਂਡ ਕੀਤੀਆਂ ਨੇ।
ਹੂੰ ਹੂੰ
ਬਹੁਤ ਦਿੱਕਤ ਆ ਰਹੀ ਹੈ ਜੀ। ਇਹ ਮਤਲਬ ਇੱਕ ਨਾਲ ਧਾਰਮਿਕ ਸਥਾਨ ਵੀ ਹੈ ਬਹੁਤ ਵੱਡਾ, ਜਿਹਨੂੰ ਕਿ ਸਾਰਾ ਪਿੰਡ ਮੰਨਦਾ ਜਿਹਨੂੰ, ਉਹਦੇ ਵਿੱਚ ਵੀ ਪਾਣੀ ਵੜ ਗਿਆ ਜੀ।
ਹੂੰ ਦਰਸ਼ਨ ਸਿੰਘ ਜੀ, ਕਿੰਨੀ ਕੁ ਤਾਦਾਦ 'ਚ ਇੱਥੇ ਬੱਚੇ ਪੜ੍ਹਦੇ ਨੇ?
ਬੱਚਾ ਇੱਥੇ ਸਕੂਲ ਦੇ ਵਿੱਚ ਹੋਊਗਾ ਜੀ ਢਾਈ ਤਿੰਨ ਸੌ ਬੱਚਾ।
ਢਾਈ ਸੌ ਬੱਚੇ। ਤੇ ਹੁਣ ਉਹਨਾਂ ਬੱਚਿਆਂ ਦੀ ਪੜ੍ਹਾਈ ਜ਼ਾਹਰ ਜੀ ਗੱਲ ਇਫੈਕਟ ਹੋ ਰਹੀ ਹੈ ਕਿਉਂਕਿ ਸਕੂਲ 'ਚ ਤੇ ਪਾਣੀ ਭਰਿਆ ਹੋਇਆ ਹੈ, ਬੈਂਚ ਵੀ ਡੁੱਬੇ ਹੋਏ ਨੇ।
ਹਾਂਜੀ,
ਇਹਨਾਂ ਬੱਚਿਆਂ ਨੂੰ ਕਿੱਥੇ ਸ਼ਿਫਟ ਕੀਤਾ ਗਿਆ
ਹਜੇ ਕੋਈ ਮੇਰੇ ਲਈ ਉਹ ਨਹੀਂ ਆਈ ਇਨਫੋਰਮੇਸ਼ਨ, ਮੈਂ ਪਤਾ ਕਰਕੇ ਦੁਬਾਰੇ ਕਾਲ ਕਰ ਦਿੰਦਾ ਜੀ ਜਾਂ ਤਾਂ।
ਹੈ? ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂ, ਮੈਂ ਪਤਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ। ਦਰਸ਼ਨ ਸਿੰਘ ਸਰਪੰਚ ਪਿੰਡ mavi kalan ਦੇ ਸਾਡੇ ਨਾਲ ਜੁੜੇ ਹੋਏ ਸੀ। ਹਾਲਾਂਕਿ ਪਿਛਲੇ ਕਈ ਸਾਲਾਂ ਤੋਂ ਆ ਜੋ ਸਥਿਤੀ ਹੈ, ਸਿਨੈਰੀਓ ਹੈ, ਇਸ ਪਿੰਡ 'ਚ ਬਣਿਆ ਹੋਇਆ ਹੈ। ਜ਼ਾਹਰ ਜੀ ਗੱਲ ਹੈ ਕਿ ਜੋ ਛੋਟੇ-ਛੋਟੇ ਬੱਚੇ ਨੇ, ਕਿਤੇ ਨਾ ਕਿਤੇ ਉਹਨਾਂ ਦੀ ਸਿਹਤ ਦੇ ਨਾਲ, ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਜ਼ਰੂਰ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਛੱਪੜ ਜ਼ਿਆਦਾ, ਸਕੂਲ ਘੱਟ ਨਜ਼ਰ ਆ ਰਿਹਾ ਹੈ, ਨੱਕੋ ਨੱਕ ਪਾਣੀ ਨਜ਼ਰ ਆ ਰਿਹਾ ਹੈ। ਜ਼ਾਹਰ ਜੀ ਗੱਲ ਹੈ ਕਿ ਕਈ ਬਿਮਾਰੀਆਂ ਨੂੰ ਸੱਦਾ ਦੇਣ ਵਾਲੀ ਗੱਲ ਜੋ ਹੈ ਉਹ ਸਾਹਮਣੇ ਆ ਰਹੀ ਹੈ, ਕਿਉਂਕਿ ਮੱਖੀਆਂ ਮੱਛਰ, ਆ ਰੇਨੀ ਸੀਜ਼ਨ ਹੈ, ਆ ਪੂਰੀ ਬਰਸਾਤਾਂ ਦਾ ਸੀਜ਼ਨ ਹੈ, ਮੱਖੀਆਂ ਮੱਛਰ ਜੇ ਹੋਏ ਔਰ ਕਈ ਤਰ੍ਹਾਂ ਦੀਆਂ ਜੋ ਪਾਣੀਆਂ ਨੇ, ਉਹ ਜੋ ਸਟੈਗਨੈਂਟ ਵਾਟਰ ਹੁੰਦਾ ਹੈ, ਜੋ ਵਾਟਰ ਕਿਤੇ ਇਕੱਠਾ ਹੁੰਦਾ ਹੈ, ਉਸ ਦੇ ਕਰਕੇ ਕਈ ਬਿਮਾਰੀਆਂ ਨੂੰ ਸੱਦਾ ਦਿੰਦਾ ਹੈ। ਪਰ ਐਸਡੀਐਮ ਮੈਡਮ ਸਾਡੇ ਨਾਲ ਜੁੜੇ ਹੋਏ ਸੀ, ਉਹਨਾਂ ਨੇ ਕਿਹਾ ਹੈ ਕਿ ਜੋ ਅਧਿਕਾਰੀ ਉੱਥੇ ਜੁਟ ਗਏ ਨੇ ਤੇ ਜੋ ਵਾਟਰ ਹੈ ਉਸ ਨੂੰ ਪੰਪ ਆਊਟ ਕਰ ਲਿਆ ਜਾਏ।